ਆਪ ਸਰਕਾਰ ਬੋਤਵਾਦ ਹੁਣ ਸਰਕਾਰਾਂ ਬੋਤਵਾਦ ਸਰਕਾਰਾਂ ਬੋਤਵਾਦ ਜਾਂ ਤਾਂ ਸਰਕਾਰ ਬੋਤਵਾਦ ਜਾਂ ਤਾਂ ਸਰਕਾਰ ਬੋਤਵਾਦ ਬੱਜੇ ਜੀ ਕੀ ਤੁਹਾਡਾ ਨਾਮ ਕੀ ਕਰਦਾ ਹੋਇਆ ਮੇਰਾ ਨਾਮ ਭੈਰੀਨ ਆ ਕੀ ਕਰਦਾ ਕੀ ਕਰਨਾ ਭਾਈ ਇਦਾਂ ਜਿੱਦਾਂ ਤੋਤੇ ਪੰਡਸ਼ਰੀ ਆਮ ਨਸ਼ਾ ਵਿਕਦਾ ਆ ਮਾਵਾ ਦੇ ਪੁੱਤ ਮੁੱਕਦੇ ਜਾਂਦੇ ਆ ਠੀਕ ਨਹੀਂ ਹੋ ਮਾਂ ਪੇ ਕੀ ਕਰੂ ਜਿੰਨਾ ਦੇ ਬਲਾਦ ਇਦਾਂ ਮੁੱਕਦੇ ਜਾਂਦੇ ਕੋ ਇਦਾਂ ਮੁੱਕਦੇ ਜਾਂਦੇ ਕੋ ਇਹਨਾਂ ਤੇ ਤੋਤੀ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਸ਼ੁਰੂ ਕੀਤੀ ਜਾਵੇ ਇਹਨਾਂ ਤੇ ਇਹਦੇ ਸਾਰੇ ਆਮ ਪਾਜੀ ਨਸ਼ਾ ਵੇਚਦੇ ਅਸੀਂ ਵੀ ਕੰਮ ਤੰਦੇ ਜਾਂਦੇ ਸੀ ਬਹੁ ਮੁੰਡੇ ਉੱਥੇ ਮੁੱਕੇ ਆ ਤੋਤੀ ਨਸ਼ਾ ਖਾ ਖਾ ਕੇ ਤੇ ਹਟਦੇ ਹੀ ਨਹੀਂ ਕਿ ਇਹਨਾਂ ਤੇ ਬਹੁਤ ਕਾਰਵਾਈਆਂ ਹੋਈਆਂ ਇਹ ਹਟਦੇ ਨਹੀਂ ਕਿ ਕਈ ਪਿੰਡਾਂ ਚ ਤੋਂ ਮਕਾਨ ਵੀ ਢਾਈ ਜਾਂਦੇ ਆ ਵੀ ਹਟ ਕੇ ਨਸ਼ਾ ਵੇਚਣੋਂ ਹਟ ਗਏ ਆ ਇਹ ਤਾਂ ਟਲਦਾ ਹੀ ਨਹੀਂ ਪਾਜੀ ਉਹ ਮਾਪੇ ਜਿਹੜੇ ਦਿਹਾੜੀ ਦੱਪਾ ਕਰਦੇ ਹੋ ਕੀ ਕਰਨਗੇ ਜਿਨ੍ਹਾਂ ਦੇ ਮਾਵਾ ਪੋਤੇ ਇਦਾਂ ਮੁੱਕਦੇ ਜਾਂਦੇ ਆ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਪਾਜੀ ਜੀ ਸਰਕਾਰ ਨੇ ਮੁਹਿੰਮ ਚਲਾਈ ਆ ਜਯੋਧ ਨਸ਼ਾ ਬਰੋਤ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਲੱਗੀ ਹੋਈ ਸਰਕਾਰ ਆਪਣੇ ਅਧਿਕਾਰ ਤੇ ਦਬਾਵੇ ਕਰਨ ਲੱਗੇ ਹੋਏ ਭਾਜੀ ਜੇ ਇੱਥੇ ਕਰਨਗੇ ਕਾਰਵਾਈ ਤੇ ਫੇ ਹੋ ਗਿਆ ਨਾ ਸਾਨੂੰ ਵੀ ਪਤਾ ਲੱਗੂ ਵੀ ਇੱਥੇ ਕਾਰਵਾਈ ਕੀਤੀ ਆ ਫੇ ਸਾਨੂੰ ਪਤਾ ਲੱਗੂ ਐਦਾਂ ਸਾਨੂੰ ਕੀ ਪਤਾ ਲੱਗਾ ਵੀ ਕੰਮ ਲੱਗੇ ਹੋਏ ਆ ਇਹ ਕਰਨ ਨਾ ਜੇ ਇੱਥੇ ਦੁਗਣਾ ਲੱਗਦਾ ਜੀ ਕਰਦਾ ਹੀ ਨਹੀਂ ਦੋ ਆ ਇੱਕ ਮਹੀਨੇ ਚ ਦੋ ਮਤਾਂ ਹੋ ਗਈਆਂ ਵਾ ਹੋ ਗਿਆ ਜੀ ਅਕ 20 ਦਿਨ ਹੋਏ ਮੁੰਡਾ ਮੁਕੇ ਨੂੰ ਉਹਨੂੰ ਇੱਕ ਉਹ ਮੁਕਾਏ 25 ਤਰੀਕ ਨੂੰ ਤੇ ਅੱਜ ਮੁੱਕ ਗਿਆ ਮੁੰਡਾ 26 ਤਰੀਕ ਨੂੰ ਮੀ ਨਾ ਮੀ ਨਾ ਹੋ ਗਿਆ ਤਾਂ ਦੱਸੋ ਪਹਿਲਾਂ ਉਹ ਕੀ ਕਰਨਗੇ ਮਾਪੇ ਜਿਨ੍ਹਾਂ ਨੇ ਦਿਹਾੜੀ ਦੱਪਾ ਕਰਕੇ ਬਾਹਰੋਂ ਲਿਆਣ ਕੇ ਖਾਣਾ ਆ ਤਾਂ ਮਾ ਕੀ ਕਰਨਗੇ ਇਹਨਾਂ ਤੇ ਸਖਤ ਸਖਤ ਪਾਜੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਇਹ ਸ਼ਰੀਆਮ ਪਾਜੀ ਨਸ਼ਾ ਵੇਚਦੇ ਆ ਆ ਦੋ ਤਿੰਨ ਘੜੀ ਦੇ ਵਿੱਚ ਘਾਰੇ ਆ ਮੁੰਡੇ ਦਾ ਨਾਮ ਉਹ ਸ਼ਰੀਆਮ ਵੇਚਦਾ ਵਾ ਸਾਨੂੰ ਪਤਾ ਹੀ ਕੰਮ ਆ ਤਾਂ ਦੇ ਰੋਟੀਆਂ ਲਾਉਣ ਜਾਂਦੇ ਰਹੇ ਆ ਤੇ ਬਹੁਤ ਨਸ਼ਾ ਵੇਚਦੇ ਆ ਉੱਥੇ ਤੇ ਲੋਕ ਜਾਂਦੇ ਆ ਇਹ ਤਾਂ ਉਹ ਮੁੰਡਾ ਸਾਡੇ ਵੇਖਦਾ ਵੇਖਦਾ ਪਾਜੀ ਮੁੱਕ ਗਿਆ ਸੀ ਉਹਨਾਂ ਨੇ ਖਿੱਚ ਕੇ ਤੂੜੀ ਵਾਲੀ ਅੰਦਰ ਕਰ ਦਿੱਤਾ ਪੁਲਿਸ ਕੀ ਕਰਦੀ ਆ ਪੁਲਿਸ ਕੋਈ ਉਹਨਾਂ ਤੇ ਜਾਵੇ ਕਾਰਵਾਈ ਕਰੇ ਪੈਸਾ ਤੇ ਲਾ ਲੈ ਲੈਂਦੇ ਆ ਤੁਰ ਜਾਂਦੇ ਆ ਅੰਦਰਾਂ ਚ ਤੇ ਚਲੋ ਠੀਕ ਆ ਗੁਪਤੋਂ ਕੋਲ ਤੋਂ ਫੇਰ ਵੇਚੀ ਜਾਂਦੇ ਆ ਇਹ ਕੀ ਮਸਲਾ ਹੋਇਆ ਪਾਜੀ ਇਹਨਾਂ ਦਾ ਉਹ ਤੇ ਇਹਨਾਂ ਨੂੰ ਇਹਨਾਂ ਤੋਂ ਸਾਰਾ ਕਾਰਵਾਈ ਕੀਤੀ ਜਾਵੇ ਪਾਜੀ ਸਾਡੀ ਇਹ ਹੀ ਮੰਗ ਆ ਤੁਹਾਡੇ ਗਾੜੀ ਹੱਥ ਜੋੜ ਕੇ ਹਾਂਜੀ ਪਤੀ ਕੀ ਤੁਹਾਡਾ ਨਾਮ ਕਿੱਥੋਂ ਦੇ ਰਹਿਣ ਵਾਲੇ ਹੋ ਸਰ ਜੀ ਗੁਰਪ੍ਰੀਤ ਮੇਰਾ ਨਾਮ ਆ ਰਾਮਪੁਰ ਜੀ ਦੀ ਬਸਤੀ ਰਾਮਪੁਰ ਜੀ ਦਾ ਰਹਿਣ ਵਾਲਾ ਮੈਂ ਸਰਪੰਚ ਮੌਜੂਦਾ ਸਰਪੰਚ ਕੀ ਕਰਨਾ ਬਈ ਕਰਨਾ ਸਰ ਜੀ ਇਦਾਂ ਰਾਤ ਦਾ ਮੁੰਡਾ ਕਿਆ ਪਿਆ ਘਰੋਂ ਤੇ ਦਿਨੇ ਜਦੋਂ ਦੇਖਿਆ ਵਾ ਕਿਸੇ ਨੇ ਆ ਰਾਗਾਂ ਦੀ ਜਾ ਉਹਨਾਂ ਦੀ ਮੋਟਰ ਤੇ ਕਿਹਦੇ ਤੋਤੀ ਦੇ ਬੰਦੇ ਆਲੇ ਨੂੰ ਜਾਂਦਾ ਪਿਆ ਏ ਰਾ ਜਿਹੜਾ ਤੇ ਉੱਥੇ ਜਾ ਕੇ ਦਿੱਤ ਹੋਈ ਆ ਕਿਸੇ ਨੇ ਦੇਖਿਆ ਫਿਰ ਜਾ ਕੇ ਸਾਡੇ ਪਿੰਡੇ ਖਬਰ ਆਈ ਸਾਡੇ ਕੋਈ ਨਹੀਂ ਪਹਿਲਾਂ ਵੀ ਕਿਸੇ ਨੌਜਵਾਨ ਦੀ ਹਾਂਜੀ ਪਹਿਲਾਂ ਵੀ ਇੱਕ ਨੌਜਵਾਨ ਦੀ ਹੋਈ ਆ ਕਿਦਾਂ ਕੰਡੀ ਨਾਂ ਸਹਿਲ ਸੀ ਨਾ ਸਹਿਲ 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 ਸੀ ਮੁੰਡਿਆ ਨਾ ਬਾਸ ਨੂੰ ਦੇ ਵਿੱਚ ਬਾਸ ਨੂੰ ਬਾਸ ਨੂੰ ਜੇ ਟੀਕਾ ਲਾ ਕੇ ਉਹ ਵੀ ਇਦਾਂ ਹੀ ਵੇਦਤੋਈ ਤਾਂ ਪਹਿਲੋਂ ਉਤੋਂ ਪਹਿਲੋਂ ਸਾਫਕਾ ਸਰਪੰਚ ਦੇ ਮੁੰਡੇ ਦੀ ਜੱਥ ਹੋਈ ਤਾਂ ਪਰ ਜਾਤ ਦਾ ਕਾਫੀ ਯੁੱਧ ਨਾ ਕਰਦਾ ਜਾਈਦਾ ਮਸਾਲ ਜੀ ਚਲਾਈਦਾ ਹੈ ਕੋਈ ਕੰਟਰੋਲ ਵੀ ਹੈਗਾ ਤੋਤੀ ਪਿੰਡ ਦੇ ਵਿੱਚ ਇਨਾ ਕੰਟਰੋਲ ਨਹੀਂਗਾ ਸਾਡੇ ਨੌਜਵਾਨ ਮੁੰਡੇ ਇਥੋਂ ਜਾਂਦੇ ਨਸ਼ਾ ਲੈ ਕੇ ਆਉਂਦੇ ਉਥੋਂ ਸ਼ਰਿਆ ਮਿਲਦਾ ਪਿਆ ਸ਼ਰਿਆ ਮਿਰਗਾ ਭਾਈ ਸ਼ਰਿਆ ਹਾਂਜੀ ਅਹੀਂ ਇਹੇ ਕਾਰਵਾਈ ਦੀ ਮੰਗ ਕਰਦੇ ਆਂ ਸਰਕਾਰ ਕੋ ਵੀ ਆ ਨਸ਼ਾ ਬੰਦ ਹੋਣਾ ਚਾਹੀਦਾ ਇਤਨਾ ਇੱਥੇ ਸਪਲਾਈ ਵੀ ਘਰ ਆ ਇੱਥੇ ਸਾਡੇ ਪਿੰਡ ਆਣ ਕੇ ਘਰੇ ਘਰ ਤਾਂ ਕਿੱਥੇ ਕਿੰਦੇ ਪਰ ਆਦਾ ਕਹਿੰਦੇ ਪਾਜੀ ਹਾਂਜੀ ਮੁੰਡੇ ਦੀ ਉਮਰ ਮੁੰਡੇ ਦੀ 19 20 ਸਾਲ ਦੇ ਲੱਗੇ ਬੰਦ 20 19 20 ਸਾਲ ਦੇ ਲੱਗੇ ਤੁਸੀਂ ਦੇ ਨਾਲ ਨਹੀਂ ਵਿਆਹਿਆ ਨਹੀਂ ਸਾਰਾ ਜੀ ਆਇਆ ਥੋੜੇ ਦਿਨ ਹੀ ਹੋਏ ਤੇ ਓਏ ਪਰਪੂਸ ਸੈਂਟਰ ਤੋਂ ਲੈ ਕੇ ਆਏ ਨਾ ਤੇ ਤਿੰਨ ਚਾਰ ਦਿਨ ਹੋਏ ਹਾਂਜੀ ਨਸ਼ਾ ਸਿਦਕਾ ਕੇਂਦਰ ਵੀ ਭੇਜਿਆ ਸੀ ਬੋਲਾ ਫੇਰ ਵੀ ਨਹੀਂ ਸੁਧਰਿਆ ਫੇਰ ਤੋਤੀ ਵੇਖਦਾ ਸ਼ਰਿਆਮਾ ਉੱਥੋਂ ਫਿਰ ਸਾਰੇ ਲੈ ਆਉਂਦੇ ਮੁੰਡੇ ਪਿੰਡਾਂੋਂ ਆਉਂਦੇ ਆ ਉਹਨਾਂ ਦੇ ਪੁਲਿਸ ਕਰਵਾਈ ਉਸ ਵੀ ਉਹਨੂੰ ਕੀ ਕਰੀਏ ਪੁਲਸ ਆ ਵੀ ਬੋਰੇ-ਮੋਰੇ ਘਰ ਢਾਹ ਦਿੰਦੇ ਕਿਦਾਂ ਲੋਕਾਂ ਦੇ ਤੇ ਪਿੱਛੇ ਅਗਲੇ ਨੂੰ ਕਾਰਵਾਈ ਆਪਾਂ ਨੂੰ ਪਤਾ ਲੱਗਦਾ ਹੀ ਆ ਕੋਲ ਲੈ ਦੇ ਕੇ ਅਗਲੇ ਗਾਂ ਦੀ ਗਾ ਕਾਰਵਾਈ ਹੁਣ ਪੁਲਸ ਵਾਲਿਆਂ ਦੇ ਮੁਲਾਜ਼ਮਾਂ ਨਾਲ ਗੱਲ ਹੋਈ ਆ ਕਹਿੰਦੇ ਵੀ ਅਸੀਂ ਫੜਦੇ ਆ ਬੰਦੇ ਤਿੰਨ ਚਾਰ ਬੰਦੇ ਫੜੇ ਵੀ ਆ ਜਿਹੜੇ ਮਗਰ ਵੱਡੇ ਮਗਰ ਮਾਸ਼ੂਕਾਂ ਨੂੰ ਫੜਦੇ ਨਹੀਂ ਬੱਸ ਨਿੱਕੇ ਮੁੰਡੇ ਥੋੜਾ ਬੋਤਾ ਵੇਖਦੇ ਜਾ ਕੇ ਖਾਨ ਆਲਾ ਉਹਨਾਂ ਨੂੰ ਫੜ ਕੇ ਅੰਦਰ ਫੋਟਾ ਕਰਾ ਲਏ ਨੇ ਉਹ ਲੜਕੇ ਦੀ ਬਾਡੀ ਕਿੱਥੇ ਉਹ ਲੜਕੇ ਦੀ ਬਾਡੀ ਸਿਵਲ ਹਸਪੀਟਲ ਆ ਹਾਂਜੀ ਪੁਲਿਸ ਲੈ ਗਈ ਹਾਂਜੀ ਮੌਕੇ ਤੇ ਪਹੁੰਚੀ ਸੀ ਪੁਲਿਸ ਉਹਨਾਂ ਨੇ ਚੱਕੀ ਉਹਨਾਂ ਨੇ ਚੱਕ ਕੇ ਸਾਡੇ ਪਿੰਡ ਦਾ ਮੁੰਡਾ ਦਮਦਮਾ ਚ ਮਾਰ ਉਹ ਗੱਡੀ ਉਹਦੇ ਲੈ ਗਏ ਨਾਲ ਮੰਗ ਕੀ ਕਰਦੇ ਮੰਗ ਇਹੇ ਕਰਦੇ ਕਿ ਨਸ਼ਾ ਸੰਤੁਤੀ ਲਾਗੇ ਪਿੰਡ ਜੇ ਤੁਤੀ ਇਦਾਂ ਬਰਬਾਦ ਹੋ ਜਾਣਾ ਸਾਰੇ ਸਾਡੇ ਤਾਂ 4-5 ਮੋਤਾਂ ਹੋ ਗਈਆਂ ਇਦਾਂ ਹੀ ਵੀ ਬੰਦ ਹੋਣਾ ਚਾਹੀਦਾ ਨਸ਼ਾ ਇਹ ਹੱਦ ਦਾ ਤੁਸੀਂ ਦੋਸਤੋ ਜਿਹੜੀ ਸਰਕਾਰ ਦੀ ਕਾਰਦੀ ਚੱਲ ਰਹੀ ਹੈ ਜੁੱਧ ਨਾ ਛੱਡੋ ਹਲਜੀ ਜਿੱਦਾਂ ਕਿ ਸਾਡੇ ਤੋਤੀ ਬੰਦ ਹੋਊਗਾ ਨਾ ਫਿਰ ਅਸੀਂ ਦੁਸਤ ਹੋਵਾਂਗੇ ਹੁਣ ਖਬਰਾਂ ਦੇ ਅਖਬਾਰਾਂ ਦੇ ਵਿੱਚ ਬੜਾ ਕੁਝ ਦੱਸ ਦੇ ਆ ਵੀ ਇੱਥੋਂ ਹੀ ਬੰਦ ਹੋ ਗਿਆ ਇਦਾਂ ਸਾਨੂੰ ਪਤਾ ਲੱਗੇ ਸਾਡੇ ਇਦਾਂ ਕੁਝ ਵਿਗਦਾ ਬੰਦਾ ਛਾ ਤੇ ਸਾਡੇ ਇੱਥੇ ਨੌਜਵਾਨ ਸਾਰੇ ਮੁੰਡੇ ਜਿਹੜੇ ਕੋਈ ਵੀ ਥੱਲ ਭਈ ਨਹੀਂ ਇੱਥੇ ਨਸ਼ੇ ਦੇ ਪੁਲਿਸ ਨਾਲ ਕੀਤਾ ਪੁਲਿਸ ਨਾਲ ਕੀਤਾ ਪੁਲਿਸ ਵਾਲੇ ਕਹਿੰਦੇ ਅਸੀਂ ਚੱਕੇ ਪਰਚੇ ਕੀਤੇ ਆ ਬੰਦਿਆਂ ਨੂੰ ਫਿਰ ਵਿਗਦਾ ਫਿਰ ਵੀ ਉਹਨਾਂ ਹੀ ਆ ਅਰਚੇ ਕੀਤੇ ਹੋਊਗੇ ਆਪਾਂ ਮੰਨਦੇ ਆਂ ਪਰ ਪਰਚੇ ਵੀ ਜਿਹੜੇ ਵੇਖਦੇ ਜਾਂ ਉਹਨਾਂ ਦਾ ਪਰਚਾ ਕੀਤਾਗਾ ਉਹਨਾਂ ਦੇ ਮੁੰਡੇ ਦੂਜਾ ਲੱਗ ਪੈਂਦਾ ਭਰਾ ਲੱਗ ਜਾਂਦਾ ਕੋਈ ਹੋਰ ਲੱਗ ਜਾਂਦਾ ਕੀ ਕੀ ਤੁਹਾਡਾ ਨਾਮ ਸਿੱਖੋ ਹਾਂਜੀ ਮੈਂ ਭਾਈ ਮੇਰਾ ਨਾਮ ਕੋਲਵਿੰਦਰ ਸਿੰਘ ਆ ਭਾਈ ਮੈਂ ਵਸਤੀ ਰਾਮਪੁਰ ਚ ਕੀਰਤ ਰਹਿਣ ਵਾਲਾ ਆ ਭਜੀ ਇਹ ਭਾਜੀ ਮੈਂ ਵੀ ਕੁਝ ਟਾਈਮ ਤੋਂ ਨਸ਼ਾ ਕਰਦਾ ਸੀਗਾ ਜਿੱਦਾਂ ਤੇ ਮੁੰਡਾ ਆ ਜਿਹੜਾ ਨਸ਼ਾ ਹੁਣ ਜਿਹਦੀ ਡੈਥ ਹੋਈ ਆ ਇਹ ਵੀ ਮੇਰੇ ਨਾਲ ਪਹਿਲਾਂ ਜਾਂਦਾ ਹੁੰਦਾ ਸੀਗਾ ਜੀ ਗੀ ਤੇ ਮੈਂ ਤਾਂ ਮੈਨੂੰ ਤਕਰੀਬਨ ਸਾਲ ਹੋ ਗਿਆ ਤਕਰੀਬਨ ਮੈਂ ਹਟਿਆ ਪਿਆ ਮੈਂ ਜੀ ਨਸ਼ੇ ਤੋਂ ਜੀ ਇਹ ਜਿੱਥੋਂ ਲੈਂਦੇ ਹੈਗੇ ਜਿੱਦਾਂ ਅਸੀਂ ਪਹਿਲਾਂ ਇਹਨੇ ਉੱਥੇ ਹੁਣ ਲਿਆ ਵਾ ਜਦੋਂ ਨਸ਼ਾ ਜੀ ਇਹ ਤੁੱਤੀ ਪਿੰਡ ਤੋਂ ਨਸ਼ਾ ਲਿਆ ਜੀ ਇਹਨੇ ਤੁੱਤੀ ਪਿੰਡ ਤੋਂ ਨਸ਼ਾ ਲਿਆ ਉੱਥੋਂ ਨਸ਼ਾ ਲੈ ਕੇ ਜੀ ਥੋੜੇ ਅੱਗੇ ਜਾ ਕੇ ਜਣਕੇ ਇਹ ਮੁੰਡੇ ਦੀ ਡੈਥ ਹੋ ਗਈ ਆ ਜੀ ਹਾਂਜੀ ਉਹਨਾਂ ਦੇ ਘਰੋਂ ਲੈ ਕੇ ਲੈ ਕੇ ਲਾ ਕੇ ਉੱਥੋਂ ਨਿਕਲਿਆ ਵਾ ਇਹ ਤੇ ਗਾੜੀ ਥੋੜਾ ਅੱਗੇ ਜਾ ਕੇ ਰਿਮੋਟਰ ਡੈਥ ਹੋ ਗਈ ਆ ਜੀ ਸਰਕਾਰ ਇੰਨਾ ਉਪਰਾਲਾ ਕਰ ਰਹੀ ਜੋ ਨਿਕਲੇ ਪਿਆ ਸੀ ਇਹਨਾਂ ਨੇ ਕੋਈ ਛਾਣਾ ਕਰਨ ਦੇ ਤਾਂ ਪੂਰੀ ਤਰ੍ਹਾਂ ਦੇਖਿਆ ਸਰਕਾਰ ਜੀ ਸਰਕਾਰ ਤਕ ਕੋਈ ਨਹੀਂ ਕਰ ਰਹੀ ਜੀ ਸਰਕਾਰ ਨਸ਼ਾ ਤੇ ਫੇ ਉੱਤੇ ਵੀ ਕੰਡਿਆ ਜੀ ਜਿਹੜੇ ਦੂਜੀ ਮਸੇ ਉਹ ਦੋ ਘੇਜਦੇ ਲੋਕਾਂ ਦੇ ਮਕਾਨ ਤਾਂ ਆਰੇ ਆਮ ਵੀ ਕੰਡਿਆ ਜੀ ਨਸ਼ਾ ਸ਼੍ਰੀਆਮ ਤੇ ਕੰਡਿਆ ਜੀ ਨਸ਼ਾ ਤਾਂ ਬੰਦ ਹੋਇਆ ਇਹ ਨਿਕਾ ਜੀ ਨਸ਼ਾ ਮੈਂ ਮਨ ਕੋਈ ਫਰਕ ਨਹੀਂ ਪਿਆ ਨਹੀਂ ਜੀ ਕੋਈ ਕੋਈ ਫਰਕ ਨਹੀਂ ਪਿਆ ਨਸ਼ਾ ਦਾ ਵੀ ਘੰਟਾ ਸ਼ਰਾਬ ਵੀ ਘੰਟਾ ਨਸ਼ਾ ਕਰਨ ਕੀ ਸਮਝਦੇ ਹੋ ਕਾਦੀ ਨਸ਼ਾ ਵੀ ਘਟਿਆ ਜਾਂ ਸਰਕਾਰ ਕਾਦੀ ਨਹੀਂ ਜਾਂ ਕੋਰ ਪ੍ਰਸ਼ਾਸਨ ਕਾਦੀ ਨਹੀਂ ਕਾਰਵਾਈ ਕਰਦੇ ਕਾਰਵਾਈ ਦੇਖੋ ਜੀ ਆਪਾਂ ਕਹਿ ਸਕਦੇ ਹੁਣ ਦੇਖੋ ਜੀ ਪੁਲਿਸ ਵੀ ਜਾਂ ਪੈਸਾ ਤੇ ਲ ਕੋਈ ਲੈਂਦੀ ਹੋਊਗੀ ਜਾਂ ਕੁਛ ਹੋ ਸਕਦਾ ਜੇ ਰਲੇ ਮਿਲੇ ਸਾਰਾ ਆਪ ਦੀ ਜਾਣ ਕੇ ਕੰਡਾ ਹੈ ਵਾਜੀ ਕੋਈ ਕਾਰਵਾਈ ਨਹੀਂ ਕਰ ਰਿਹਾ ਮੁਲਾਜ਼ਮ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ ਆ ਪਿੱਛੇ ਜੇ 20 ਦਿਨ ਹੋਇਆ ਮੁੰਡੇ ਦੀ ਪਿੱਛੇ ਜੇ ਵੀ ਡੈਥ ਹੋਈ ਆ ਉਹਨੇ ਵੀ ਉੱਥੇ ਲਿਆ ਸੀ ਸਮਾਨ ਜੀ ਉਹ ਵੀ ਉਹਦੀ ਵੀ ਉੱਥੇ ਡੈਥ ਹੋਈ ਆ ਸਮਾਨ ਲਿਆ ਉਹ ਵੀ ਇੱਥੇ ਇਸੇ ਪਿੰਡ ਦਾ ਹੈਗਾ ਜੀ ਸਾਹਿਲ ਸਾਹਿਲ ਨਾ ਸੀਗਾ ਇਹਦਾ ਹਾਂਜੀ ਕੀ ਮੰਗ ਕੀ ਕਰਦੇ ਤੁਸੀਂ ਮੰਗ ਜੀ ਉਹ ਇਹੀ ਕਰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹਨਾਂ ਨੂੰ ਫੜਿਆ ਜਾਵੇ ਜੀ ਠੀਕ ਹੈ ਜੀ ਬੰਦ ਹੋਣਾ ਚਾਹੀਦਾ ਇਹ ਬੰਦ ਹੋਣਾ ਚਾਹੀਦਾ ਵਾ ਜੀ ਹਾਂਜੀ ਮੋਤਾਂ ਬਹੁਤ ਜ਼ਿਆਦੀਆਂ ਹੋਣ ਮੋਤਾਂ ਹੋ ਰਹੀਆਂ 20 ਦਿਨ ਨਹੀਂ ਹੋਏਗੇ ਜੀ ਪਿਛਲੇ ਬੱਗਾ ਜੀ ਹਰ ਰੋ ਆਹੇ ਰੋ ਪੋਜੀ ਦੀ ਦਸਤੀ ਰਹਾ ਟੀਚਰ ਬਰਾਜੀ ਘਟਨਾ ਨਸ਼ਾ ਮੁੰਡੇ ਨੇ ਕਰਦਾ ਅਸਦਾ ਕੋਈ ਗਲਤ ਟੀਗਾ ਲੱਗ ਗਿਆ ਜੀ ਜਦੋਂ ਸਮਝੋਗੇ ਜੀ ਮੈਂ ਸਮਝਾ ਦੋ ਸਾਲ ਹੋ ਗਏ ਹੁਣ ਵੇਦੋ ਕਿਤੇ ਮੈਸਜ ਚਲਾਉ ਕੇਂਦਰ ਤੇ ਹਾਂਜੀ ਸਿੰਧਾ ਕੇਂਦਰ ਤੇ ਉੱਕਲਾ ਜੀ ਕਿੰਨਾ ਟਾਈਮ ਇਹਨੂੰ ਇੱਕ ਮਹੀਨਾ ਰਿਹਾ ਜੀ ਉੱਥੇ ਜਦੋਂ ਆਇਆ ਜੀ ਬਾਬਾ ਬਸ 10 12 ਦਿਨ ਹੀ ਹੋਏ ਸੀ ਗੱਲ ਆਈ ਉੱਪਰ ਇਹ ਨਸ਼ਾ ਕਰਨਾ ਫੇ ਨਸ਼ਾ ਕਰਨਾ ਪਏ ਇਹ ਕੰਮ ਕੀ ਸਮਝਦੇ ਹੋ ਕਰਦਾ ਹਾਂਜੀ ਦੱਸਦਾ ਕੰਮ ਕੀ ਦੱਸਦਾ ਟੀਕਾ ਲਾ ਕੇ ਪੂਰਾ ਹੋ ਗਿਆ ਮੇਰੇ ਕੀ ਕੰਮ ਕਰਦੇ ਸੀ ਅਸੀਂ ਬਾਜ਼ਾਰੀ ਢਪਾ ਕਰਦੇ ਹਾਂ ਹਾਂਜੀ 18 ਸਾਲ ਦੇ ਵੰਕੀ ਕਰਦੇ ਦੱਸੋ ਮੰਗਾਈ ਇਹ ਕਰਦੇ ਸਰਕਾਰ ਅਗੇ ਨਸ਼ਾ ਜਿਹੜੇ ਵੇਚਦੇ ਆ ਉਹਨਾਂ ਨੂੰ ਬੰਦ ਹੋਣਾ ਚਾਹੀਦਾ ਵਾ ਪੁਲਸ ਕਾਰਵਾਈ ਪੁਲਸ ਕਾਰਵਾਈ ਹੋਣੀ ਚਾਹੀਦੀ ਤੌਰੇਕ ਤੂਤੀ ਪਿੰਡ ਦੇ ਲਾਗੇ ਡੈੱਡ ਬੋਡੀ ਮਿਲੀ ਸੀਗੀ ਮਾਪਿਓ ਦਾ આરોਪ ਸੀਗਾ ਕਿ ਇਹ ਨਸ਼ੇ ਦੀ ਓਵਰਡੋਜ਼ ਦੇ ਨਾਲ ਡੈੱਥ ਹੋਈ ਆ ਟੀਕਾ ਲਾ ਕੇ ਮੁੰਡਾ ਉਹ ਮਰਿਆ ਬਾਅਦ ਕੀ ਕਹਿਣਾ ਚਾਹੁੰਗੇ ਸੋ ਚੌਪੀ ਜੱਗ ਗੱਲਾਂ ਕਰਦੇ ਕਿ ਕਾਸ਼ ਪੁੱਤਰ ਬੱਗਾ ਸਿੰਘ ਦੀ ਇੱਕ ਡੈੱਡ ਬੋਡੀ ਮੜੀ ਆ ਜੋ ਕਿ ਦੱਸਿਆ ਜਿਹੜਾ ਉਹ ਅੰਦਰ ਪਹਿਲਾਂ ਵੀ ਦਾਖਲ ਹੋਇਆ ਵਾ ਜੋ ਨਸ਼ੇ ਕਰਨ ਦਾ ਆਦੀ ਸੀਗਾ ਉਹ ਕੰਮ ਕਰ ਗਾ ਦਿੰਦੇ ਨਸ਼ਾ ਛੱਡ ਚੁੱਕਾ ਸੀ ਗੱਲ ਹੈ ਕਿ ਉਹ ਇਹ ਪੋਸਟਵਾਰਡ ਤੋਂ ਬਾਅਦ ਦੱਸ ਸਕਦੇ ਆ ਆਪਾਂ ਨਸ਼ਾ ਕੀਤਾ ਜਾਂ ਨਹੀਂ ਕੀਤਾ ਉਹਨੇ ਸਰੋ ਕਹਿੰਦੇ ਆ ਕਿ ਜਿੱਦਾਂ ਯੁੱਧ ਨਸ਼ਾ ਅਵਰੋਧ ਲੱਗਿਆ ਹੋਇਆ ਪਿੰਡ ਵਾਸੀ ਇਹਨਾਂ ਕਹਿ ਨਾ ਸਕਿਆ ਕਿ ਪ੍ਰੋਪਰ ਜਿਹੜੇ ਬੰਦੇ ਆ ਜਿਹੜੇ ਅੱਗੇ ਵਾਲੇ ਫੜੇ ਜਾਂਦੇ ਆ ਪਿਛੇ ਵਾਲੇ ਫਿਰ ਵੱਜ ਜਾਂਦੇ ਆ ਉਹਨੇ ਪਰ ਜਿਹਦਾ ਸ਼ਿਕਾਇਤ ਮਰਦੇ ਹੁੰਦੇ ਉਹ ਉੱਤੇ ਪ੍ਰੋਪਰ ਕਾਰਵਾਈ ਕੀਤੀ ਜਾ ਰਹੀ ਹੈ ਕੋਈ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਕੀਤੀ ਉਹ ਬੰਦੇ ਦਾ ਨਾਮ ਲੈਂਦੇ ਵੇ ਸੀ ਕਿ ਲੋਕੀਂ ਵਾਲਾ ਬੰਦਾ ਜਿਹਦਾ ਜਿਹਦਾ ਆਪਾਂ ਪੋਸਟਮਾਰਡ ਕਰਾ ਰਹੇ ਆ ਉਸ ਤੋਂ ਬਾਅਦ ਜੋ ਵੀ ਬੰਦੇ ਨੂੰ ਕਾਰਵਾਈ ਜਿਹਦੇ ਨਾਮ ਲੈ ਕੇ ਉਹ ਕਾਰਵਾਈ ਕੀਤੀ ਜਾਵੇ